CM ਤੇ ਤੜੀਪਾਰ ਵਾਲੇ ਬਿਆਨ ਤੇ ਸਿਆਸੀ ਬਵਾਲ ਮਚਿਆ ਹੋਇਆ ਹੈ। CM Bhagwant Mann ਤੇ ਹੁਣ ਭਾਜਪਾਈ ਭੜਕੇ ਨੇ। ਮੁੱਖ ਮੰਤਰੀ ਤੋਂ ਹੰਕਾਰ ਦੀ ਬੂ ਆ ਰਹੀ ਹੈ। sunil jakhar ਨੇ ਇਸ ਗੱਲ ਦਾ ਜ਼ਿਕਰ ਕੀਤਾ। CM ਦੇ ਖਿਲਾਫ ਪਰਚਾ ਦਰਜ ਹੋਏ ਮਿਨਿਸਟਰ ਆਫ ਸਟੇਟ ravneet bittu ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਨੇ। ਦਰਅਸਲ ਬੀਤੇ ਹੀ ਕੱਲ ਪੰਜਾਬ ਵਿਧਾਨ ਸਭਾ ਅਸੈਂਬਲੀ ਦਾ ਸਪੈਸ਼ਲ ਸੈਸ਼ਨ ਸੀ, ਜਦੋਂ ਕਿ ਸੈਸ਼ਨ ਦੇ ਬਾਹਰ ਆਏ ਸੀ ਤੇ ਉਸ ਦੌਰਾਨ CM Bhagwant Mann ਦੇ ਵੱਲੋਂ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਇਹ ਸਵਾਲ ਪੁੱਛਿਆ ਗਿਆ ਸੀ ਤੇ ਉਸ ਦੌਰਾਨ CM Bhagwant Mann ਨੇ ਕਿਹਾ ਸੀ ਕਿ ਗੁਜਰਾਤ ਦੇ ਤੜੀਪਾਰ ਕਾਨੂੰਨ ਦਾ ਜ਼ਿਕਰ ਉਹਨਾਂ ਨੇ ਕੀਤਾ ਸੀ। ਦੇਸ਼ ਦੇ ਗ੍ਰਹਿ ਮੰਤਰੀ amit shah ਦਾ ਜ਼ਿਕਰ ਕਰਦੇ ਹੋਏ ਕਿਹਾ ਸੀ ਕਿ amit shah ਨੂੰ ਗੁਜਰਾਤ ਤੋਂ ਕੱਢਿਆ ਗਿਆ ਹੈ, amit shah ਤੜੀਪਾਰ।
ਗੈਂਗਸਟਰਾਂ ਨਾਲ ਕੀ ਸੰਬੰਧ ਨੇ? ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ? ਹੈ ਜੀ, ਜੇ ਜਿੰਨਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ। ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ, ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ। ਉਹ ਜੋ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ।
ਬੇਹੱਦ ਸ਼ਰਮਨਾਕ, ਕੁੰਠਾ ਨਾਲ ਭਰਿਆ ਹੋਇਆ ਬਿਆਨ ਦਿੱਤਾ ਹੈ। ਉਹ ਹਰ ਭਾਰਤੀ ਦਾ ਅਪਮਾਨ ਕਰਨ ਵਾਲਾ ਬਿਆਨ ਹੈ। ਦੁੱਖ ਦੀ ਗੱਲ ਹੈ ਕਿ ਸੰਵਿਧਾਨਿਕ ਅਹੁਦੇ ਤੇ ਬੈਠੇ ਹੋਏ ਮੁੱਖ ਮੰਤਰੀ ਅਸੱਭਿਅ ਭਾਸ਼ਾ ਦਾ ਪ੍ਰਯੋਗ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਮਾਨ ਵੱਲੋਂ ਇਸ ਤਰ੍ਹਾਂ ਦੀ ਹੋਚੀ ਟਿੱਪਣੀ ਸਿਰਫ ਪ੍ਰਧਾਨ ਮੰਤਰੀ ਨਹੀਂ, ਸਗੋਂ ਪੂਰੇ ਦੇਸ਼ ਦਾ ਅਪਮਾਨ ਹੈ।
ਤੁਸੀਂ ਕੀ ਸੋਚਦੇ ਹੋ ਵੀ ਇਹਦੇ ਕਹਿਣ ਨਾਲ ਜਿਹੜੇ ਗ੍ਰਹਿ ਮੰਤਰੀ amit shah ਜੀ, ਜਿਨ੍ਹਾਂ ਦੇ ਪ੍ਰਧਾਨ ਹੁੰਦੇ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬੀਜੇਪੀ ਬਣੀ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਜਿਨ੍ਹਾਂ ਦੇ ਜਿੱਥੋਂ ਗੁਜਰਾਤ ਤੋਂ ਆਉਂਦੇ ਆ ਗ੍ਰਹਿ ਮੰਤਰੀ ਜੀ, 7 ਵਾਰ ਬੀਜੇਪੀ ਦੀ ਸਰਕਾਰ ਆ, 7 ਵਾਰ, 7ਵੀਂ ਵਾਰ 20 ਸੂਬਿਆਂ 'ਚ, 20 ਸੂਬਿਆਂ 'ਚ ਬੀਜੇਪੀ ਦੇ ਚੀਫ ਮਿਨਿਸਟਰ ਨੇ। ਇਹ ਭੰਡਦਾ ਕੀ ਹੈ? ਤਾਂ ਆਪਣੀ ਸਭ ਕੁਝ ਗਮਾਈ ਬੈਠਾ ਹੈ, ਇਹ ਕਿਸੇ ਨੂੰ ਕੀ ਕਹੂਗਾ?
Bhagwant Mann जी, जब आप मेंबर पार्लियामेंट थे तो आपके कई साथियों ने जाके स्पीकर साहब से शिकायत की थी कि आप में से शराब की बदबू आती है, परंतु आज जिस तरह से आपने माननीय प्रधानमंत्री साहब और जिस तरह से माननीय गृह मंत्री amit shah जी के लिए जो शब्दावली, जिस किस्म का लहजा और आपने शब्द इस्तेमाल किए हैं, मुझे आपकी ज़बान में से आज अहंकार की बदबू आ रही है। आप कैसे भूल गए भगवंत मान जी कि जब किसी व्यक्ति का साया, उसकी परछाई उसके कद से लंबी होने लगे तो इसका मतलब है कि दिन ढलने वाला है। और जब उस व्यक्ति की ज़बान उसकी हैसियत से, उसकी औकात से लंबी होने लगे तो इसका मतलब है कि उसका अंत आ गया, उसका पतन नज़दीक है।